ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਗੁਰਦੁਆਰਾ ਧੰਨ ਧੰਨ ਬਾਬਾ ਜਾਗੋ ਸ਼ਹੀਦ ਜੀ ਪਿੰਡ ਕੋਹਾਲੀ ਵਿਖੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਵੀ ਉਹਨਾਂ ਦੇ ਨਾਲ ਸਨ ਅਤੇ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਆਈ ਸੀ ਪਾਈ ਜਿਨ ਧੁਰੇ ਕਮਾਇਆ ਨਾਉ, ਤਿਨ ਵਿਟਹੁ ਵਾਰਿਆ ਭਾਈ। ਜਿਨ ਤਿਨ ਕੋ ਸਦ ਬਲ ਮੂੰਹ ਪ੍ਰਿਆ ਸੋ ਨੇਹੁ, ਕਿਉ ਸੱਜਣ ਮਿਲਹਿ ਪਿਆਰਿਆ। ਵੇਦੀ ਤਿਨ ਸੱਜਣ ਸੱਚ ਸਵਾਰਿਆ। ਸਤਿਗੁਰ ਵਰਡਾ ਮਿੱਤ ਹੈ, ਜੋ ਮਿਲੈ ਤਾਂ ਇਹੋ ਮਨ ਮਾਰਿਆ। ਦੇਂਦਾ ਮੂੰਹ ਫਿਰਦਾ ਸੋ ਸੱਜਣ ਸਤਿਗੁਰ ਨਾਲ ਦੇਖਾ ਗਿਆ। ਹਰ ਹੋਏ ਦਿਆਲ ਤਾਂ ਗੁਰ ਪੂਰਾ ਮਿਲਾਏ। ਅੰਤਰ ਜੋਰ ਹਉਮੈ ਤਨ ਮਾਇਆ, ਕੂੜੀ ਆਵੇ ਜਾਏ। ਕਬਹੂ ਨ ਹੋਵੈ ਭੰਗ, ਨਾਨਕ ਪ੍ਰੀਤ ਹਰ ਗੁਣ ਗਾਈਐ। ਜਿਨਾ ਅੰਦਰ ਸੱਚਾ ਨੇਹੁ, ਕਿਉ ਜੀਵਨ।